ਹਾਏ ਮੇਰੇ ਸਾਲੇ ਦੀ ਗੰਦੀ ਲਾ ਦੇਣਾ ਜਮਾਂ ਲੈ ਲੈ ਤਾਂ ਹਾਲੇ ਹੁਣ ਗੋਡੇ ਗੋਟੇ ਕੰਮ ਕਰਦੇ। ਹਾਏ ਉਹ ਤਾਂ ਮੇਰੇ ਹੁਣ ਲਾ ਲਾ ਉਂਗਲਾਂ ਨਾ ਮੇਰੇ ਬਾਪੂ, ਮੱਝਾਂ ਲੈ ਲੈ ਮੱਝਾਂ, ਆਪਾਂ ਫਾਰਮ ਪਾਵਾਂਗੇ ਘਰੇਲੂ ਫਾਰਮ ਵਾਂਗੂ। ਇਹ ਸਾਲ ਲਿਆ ਕੇ ਖੋਲਾ ਬੰਨ ਲਿਆ ਕਰਮਾਂ ਨੂੰ ਮੇਰੇ। ਆਏ ਹਾਏ ਹੁਣ ਪਾਈ ਆ ਕੱਖ। ਅਹੀਆਂ ਮੇਰੇ ਸਾਲ ਦੀਆਂ ਪਤਾ ਨਹੀਂ ਕਿਹਦੀਆਂ ਪੜਾਈਆਂ ਨੇ, ਬਾਹਰ ਕਿਹੜੇ ਤੇ ਫਿਰੀਆਂ ਨੇ ਜਨਾਨੀਆਂ ਮਗਰ। ਪਤੀ ਅੱਜ ਕੱਲ੍ਹ ਦੀਆਂ ਪੜਾਈਆਂ ਲੈ ਕੇ ਹੋਟਲਾਂ 'ਚ ਬਹਿ ਜਾਂਦੇ ਨੇ, ਚਾਹ ਪੀ ਲਈ, ਕੌਫੀ ਪੀ ਲਈ, ਕੋਕਾ ਕੋਲਾ ਪੀ ਲਿਆ, ਕਰਦੇ ਨੇ ਪੜਾਈਆਂ ਕਾਲਜਾਂ ਦੀਆਂ। ਆਏ ਹਾਏ ਸੀਟ ਹੁਣ ਤਾਂ ਹਾਲਾ ਜਵਾਬ ਦਿੰਦਾ ਜਾਂਦਾ। ਉੱਪਰੋਂ ਮੇਰੇ ਸਾਲੇ ਲੋਕਾਂ ਨੇ ਪਹਿਲਾਂ ਦੇ ਦੇ ਉਂਗਲਾਂ ਚੱਕ ਚੱਕ ਨਾ, ਕਹਿੰਦੇ ਮੱਕੀ ਲਾ ਲਾ, ਕਹਿੰਦੇ ਵਧੀਆ, ਕਹਿੰਦੇ ਖਰਚਾ ਨਿਕਲ ਆਉਂਦਾ। ਮੱਕੀ ਕੀ ਫੇਰਾ ਲਾਵਾਂ ਮੈਂ ਚਾਰ ਕਿੱਲੇ ਮੱਕੀ ਦੇ ਲਵਾਤੇ। ਹੁਣ ਜਵਾਕ ਜੇ ਰੋਜ਼ ਨਵੀਂ ਨਵੀਂ ਵੀਡੀਓ ਦਿਖਾਉਂਦੇ ਨੇ ਵੀ ਟਰੈਕਟਰ ਗੁੜਿਆ ਪਿਆ ਕਿਤੇ ਤੇ ਹੋਰ।
ਬਾਪੂ ਓਏ, ਉਹ ਜੇ ਰੋਟੀ ਨਹੀਂ ਖਵਾਉਣੀ ਘੱਟੋ ਘੱਟ ਸਿੰਕ ਦਾ ਧਵਾ ਦਿਆ ਕਰ ਭਾਂਡਿਆਂ ਦਾ ਉਦੋਂ।
ਆ ਹਾਂ ਮੈਂ ਨਾਈ ਆਂਗਾ, ਜਿਹੜਾ ਕੰਮ ਹੁਣ ਮੈਂ ਬੁੜੇ ਹੀ ਕਰੀ ਜਾਵੇ ਕੰਮ ਹੈ।
ਉਹ ਫਿਰ ਪਾਣੀ ਪੀਣ ਨੂੰ ਵੀ ਗਲਾਸ ਹੀ ਨਹੀਂ ਹੈਗਾ ਉੱਥੇ।
ਫਿਰ ਮੈਂ ਇੱਥੋਂ ਉਂਜਲਾਂ ਨਾਲ ਪੀ ਲਿਆ ਪਾਣੀ,
ਉਂਜਲਾਂ ਨਾਲ ਪੀ ਲੈਣ ਵਾਲੇ ਹੋਰ ਫਿਰ ਰੱਖੀ ਕਦੋਂ ਉਹ?
ਉਹ ਰੱਖਣ ਨੂੰ ਮੈਂ ਡੋਲੀ ਲੈ ਕੇ ਆਇਆ ਉਹਦਾ ਹੀ।
ਡੋਲੀ ਲੈ ਕੇ ਆਏ ਨਾਲੇ ਹੋਰ
ਨਾਲੇ ਉਹ ਤਾਂ ਬਾਗੀ ਤੇ ਪੱਤਰੇ ਸੂਤ ਗਈ, ਭੱਜ ਗਈ, ਇਹ ਤਾਂ ਭੱਜ ਗਈ।
ਆਏ ਕਿ ਨਾ ਐ ਕਿਵੇਂ ਬਾਗੀ ਉਹ?
ਮੈਨੂੰ ਕੀ ਪਤਾ ਹੁਣ ਮੈਨੂੰ ਕੀ ਦੱਸ ਕੇ ਗਈ ਹੈਗੀ।
ਉਹ ਤੇਰੇ ਲੱਛਣਾਂ ਨਾਲ ਗਈ ਆ ਉਹ, ਦੱਸ ਕੇ ਗਈ ਜਾਂਦਾ ਤੈਨੂੰ ਹੋਰ। ਉਹਦਾ ਉਹ ਚ ਹੁੱਜੀ ਮਾਰੀ ਜਾਂਦਾ ਹੁੰਦਾ, ਰੋਟੀ ਵੀ ਨੀ ਲਾਉਣ ਦਿੰਦਾ ਉਹਨੂੰ।
ਉਹ ਤਾਂ ਦੱਸਣਾ ਪੈਂਦਾ ਵੀ ਆਟੇ 'ਚ ਪਾਣੀ ਕਿੰਨਾ ਕੁ ਪਾਉਣਾ ਹੈ।
ਅੱਛਾ ਤੂੰ ਦੱਸੇਂਗਾ ਆਟੇ 'ਚ ਪਾਣੀ, ਫਿਰ ਤੇ ਤੂੰ ਰੋਟੀ ਨੀ ਲੈਂਦੀ, ਤੂੰ ਹੀ ਲਾ ਲਿਆ ਕਰ ਗਿਆ।
ਕਿਉਂ ਮੈਂ ਜਨਾਨੀ ਆ ਰੋਟੀ ਲਾਉਣ ਨੂੰ?
ਜਨਾਨੀ ਆ ਹੋਰ, ਲੱਛਣ ਤਾਂ ਤੇਰੇ ਜਨਾਨੀ ਵਾਲੀ ਨੇ ਫਿਰ
ਤੁਸੀਂ ਮੈਂ ਹੁਣ ਇਹੋ ਜਿਹੇ ਕੰਮਾਂ ਨੂੰ ਜੰਮੇ ਹੋ, ਉਹ ਰਗੜ ਕੇ ਫੋੜੇ ਤੇ ਨਹੀਂ ਲਾਉਣੇ ਤੁਸੀਂ।
ਜੰਮੇ ਨਾਲੇ ਹੋਰ।
ਜਾ ਆਪਦਾ ਕੰਮ ਆ ਨਾਲ ਪਾ ਚੱਲ, ਆ ਕੱਖ ਪਾ ਚੱਲ।
ਅਸੀਂ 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 ਰਹਿਣਾ ਅਸੀਂ ਰਹਾਂਗੇ ਰੋਟੀਆਂ ਹੈ ਨਾ, ਫਿਰ ਡੋਲਾ ਕਰਾ ਦੇ ਮੇਰਾ।
ਡੋਲਾ ਤਾਂ ਹੁਣ ਮੈਂ ਆਪਦਾ ਕਰਾਉਣ ਫਿਰਦਾ।
ਨਾਲ ਨਾਲੇ ਮੈਥੋਂ ਮੁੱਥੋਂ ਨਹੀਂ ਬੰਦੇਗਾ ਖੋਖਾ, ਮੈਨੂੰ ਰੁਪਿਆ ਦਸ ਹਜ਼ਾਰ ਦੇ।
ਦਰਾਤੋਂ ਲੱਗਦੇ ਨੇ ਰੁਪਈਏ। ਨਹੀਂ ਐਂ ਕਰ, ਮੇਰੀ ਗੱਲ ਹੋਰ ਦੱਸ ਹੁਣ।
ਓਏ ਮੈਂ
ਰੱਸਾ ਲਿਆ ਅੰਦਰ ਪੁੱਤ ਬਣ ਕੇ ਚੱਕ ਕੇ ਲਿਆ, ਫਾਹਾ ਲੈ ਜਾਂਦਾ ਮੇਰੇ ਦਰਖਤ ਨਾਲ ਵੀ ਚੌਦਾਂ ਖੂੰਜੇ ਲਾ ਰੱਖਿਆ ਮੈਂ ਜਮਾ।
ਕਿਉਂ? ਉਹ ਦਸ ਲੱਖ ਤਾਂ ਨਹੀਂ ਮੰਗ ਲਿਆ, ਦਸ ਹਜ਼ਾਰ ਹੀ ਮੰਗਿਆ।
ਦਸ ਹਜ਼ਾਰ ਵੀ ਦਸ ਲੱਖ ਵਰਗਾ ਹੁਣ ਤਾਂ ਰੁਪਈਏ ਤਾਂ ਜੇਬ 'ਚ ਹਜ਼ਾਰ ਨਹੀਂ ਹੈਗਾ।
ਓਏ ਕਾਹਨ ਨਹੀਂ ਹਜ਼ਾਰ ਹੈ, ਕਿੱਥੇ ਲੈ ਕੇ ਜਾਵਾਂਗੇ ਇੰਨੇ ਰੁਪਏ ਦੱਸਤਾ ਦੇ ਮੈਨੂੰ।
ਉਹ ਚਾਹੇ ਮੈਂ ਖੂਹ 'ਚ ਸਿੱਟਾਂ ਰੁਪਈਏ, ਪਰ ਮੈਂ ਤੈਨੂੰ ਨਹੀਂ ਦਿੰਦਾ।
ਖੂਹ ਚ ਦਾ ਕਾਹਨੂੰ ਛੱਡਦਾ ਤੂੰ? ਅੰਦਰ ਪੀਪਿਆਂ ਦਾ ਲਾਈਨਾਂ ਲਾਈਆਂ ਪਈਆਂ ਨੇ, ਬਦਾਮਾਂ ਦਾ ਪੀਪਾ, ਕਾਜੂਆਂ ਦਾ ਪੀਪਾ, ਦਾਖਾਂ ਦਾ ਪੀਪਾ, ਅੰਜੀਰ, ਪੰਜੀਰੀਆਂ ਚੌਥੇ ਦਿਨ ਲਾਉਣ ਲੱਗ ਜਾਣਾ ਤੂੰ।
ਓਏ ਉਹ ਤਾਂ ਸਾਡੇ ਹੁਣ ਮੈਂ ਕਰਦਾ ਨਾ ਭਲਵਾਨੀ ਪਹਿਲਾਂ, ਤਾਂ ਹੀ ਸਰੀਰ ਹਜੇ ਤੱਕ ਕਾਲੜਾ ਪਿਆ, ਤਾਂ ਹੀ ਕੰਮ ਕਰੀ ਨਾ ਸਾਰਾ।
ਦੇਸੀ ਘਿਓ ਦੇ ਪੀਪੇ ਭਰੇ ਪਏ ਨੇ। ਓਏ ਬਹਿ ਜਾ ਬਹਿ ਜਾ ਭਲਵਾਨੀ, ਹੁਣ ਤਾਂ ਨਹੀਂ ਭਲਵਾਨੀ ਕਰਨੀ, ਸਿਵਿਆਂ ਦਾ ਜਾਣ ਹੋਇਆ ਖੜਾ ਹੈ।
ਨਾ ਨਾ ਨਾ, ਮਰਦ ਤੇ ਘੋੜਾ ਕਦੇ ਨਹੀਂ ਬੁੜੇ ਹੁੰਦੇ, ਕੀ ਪਤਾ ਕਦੋਂ ਘੁਲਣਾ ਪੈ ਜੇ।
ਹੁਣ ਉਹ ਊਂ ਨਹੀਂ ਭੱਜੀ, ਤਾਂ ਹੀ ਭੱਜੀ ਆ। ਚੌਥੇ ਦਿਨ ਤਾਂ ਤੂੰ ਪੰਜੀਰੇ ਵਿੱਚ ਕੜਾਹੀ ਚੜਵਾ ਲੈਣਾ, ਖੁਰਚਣਾ ਮਾਰਦੀ ਮਾਰਦੀ ਥੱਕ ਜਾਂਦੀ ਵਿਚਾਰੀ ਉਹ।
ਉਹ ਚੰਗੀ ਗੱਲ ਹੀ ਆ, ਮੈਂ ਕਿ ਨਸ਼ਾ ਤਾਂ ਨਹੀਂ ਕਰਦਾ ਕੋਈ।
ਨਸ਼ਾ ਨਹੀਂ ਕਰਦਾ ਤੂੰ ਮੈਨੂੰ ਦਸ ਦਸ ਹਜ਼ਾਰ ਰੁਪਏ ਦਿੰਦਾ ਕਿ ਨਹੀਂ ਦਿੰਦਾ?
ਨਾ ਨਾ ਮੈਂ ਨਹੀਂ ਹੁੰਦਾ।
ਮੈਂ ਮੇਰੀ ਗੱਲ ਸੁਣਾ, ਰੇੜੀ ਲਾਈ ਪਈ ਆ, ਮੈਂ ਕਣਕ ਜੀ ਮਾਰੂ ਢੋਲਾਂ ਚ ਕੱਢ ਕੇ ਟਿੰਕੂ ਦੇ।
ਹੱਥ ਹੱਥ ਲਾ ਕੇ ਦਿਖਾ, ਹਵਾ ਨਾਲ ਉਹਦੇ ਹਿਲਦਾ ਤੂੰ ਐ। ਜੇ ਖਰਾਕ ਖਾਵੇਂ ਤਾਂ ਹੀ ਮੇਰੇ ਵਰਗਾ ਬਣੇ।
ਚੱਲ ਤੂੰ ਤੂੰ ਹੁਣੀ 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 ਲੈ ਕੇ ਜਾਣਾ।
ਚੱਲ ਦੋਨੇ ਹੱਥਾਂ 'ਚ ਮਾਰੀ ਨਾ ਜੋੜ ਕੇ ਸਿਰ 'ਚ ਬਿਠਾ ਦੂੰ।
ਹਾਂ,
ਮੇਰਾ ਸਾਲਾ ਉਹੀ ਡਰ ਗਿਆ ਲੈ। ਇੰਨਾ ਬੁੜੇ ਦਾ ਰੋਬ ਹੋਵੇ, ਬੁੜਾ ਨਹੀਂ ਜਮੀ ਮਰਦਾ। ਘਰ 'ਚ ਰੋਬ ਹੋਵੇ ਬਸ, ਕਬੀਲਦਾਰੀ ਆਪਦੇ ਹੱਥ ਹੋਵੇ। ਆ ਮੇਰਾ ਸਾਲਾ ਐ ਲੱਗਦਾ ਵੀ ਉੱਡ ਜਾ ਹਵਾ 'ਚ।
ਕਿਉਂ?
ਉਹ ਕਿਉਂ ਆ ਗਿਆ?
ਉਹ ਤੈਨੂੰ ਮੈਂ ਕਿਹਾ ਸੀ ਵੀ ਖਸਮਾ ਘਰੇ ਆਇਆ ਦਾ, ਘਰੇ ਗੱਲ ਕਰਾਂ ਜਿਹੜੀ ਕਰਨੀ ਹੈ।
ਓਏ ਘਰੇ ਮੈਂ ਅੱਗੇ ਕਿਹੜਾ ਕਦੇ ਘਰੇ ਨਹੀਂ ਆਇਆ, ਘਰੇ ਕਰਨ ਵਾਲੀ ਗੱਲ ਨਹੀਂ, ਤਾਂ ਤੈਨੂੰ ਬਾਹਰੇ ਬੁਲਾਇਆ।
ਹਾਂ, ਅੱਛਾ, ਠੀਕ, ਕੀ ਹੋ ਗਿਆ?
ਓ ਯਾਰ ਹੋਣਾ ਕੀ ਆ, ਉਹੀ ਰੋਜ਼ ਦਾ ਕੰਜਰ ਕਲੇਸ਼ ਫਾਹੇ ਚਾੜ ਰੱਖਿਆ ਯਾਰ ਪਿਓ ਜੀ ਨੇ।
ਕਿਉਂ, ਹੁਣ ਕੀ ਕਹਿੰਦਾ ਹੈ?
ਓਏ ਤੈਨੂੰ ਦੱਸਿਆ ਨਾ, ਹੁਣ ਉਹ ਕੰਮ ਵਾਲੀ ਭਜਾ ਦੀ ਲੈ ਘਰੋਂ। ਪਤਾ ਨਹੀਂ ਕੀ ਗੱਲ ਹੋਈ ਕੀ ਨਾ ਹੋਈ, ਪਤਾ ਨੀ ਕੀ ਕੁਛ ਕਹੇ ਕੂਦੇ ਤਾਂ ਮਤਲਬ ਉਹਨੂੰ ਕੁਛ ਕਿਹਾ ਹੋਊ, ਤੈਨੂੰ ਪਤਾ ਹੈਗਾ ਇਹਦੀ ਕਰਤੂਤ ਦਾ।
ਕਿਉਂ, ਕੀ ਹੋ ਗਿਆ ਉਹਨੂੰ? ਯਾਰ
ਹੁਣ
ਕਾਹਨੂੰ ਇਹ ਨਹੀਂ ਲੋਟ ਆਉਂਦਾ ਯਾਰ ਐਵੇਂ।
ਅੱਜ ਕੱਲ ਆਇਆ ਮੈਂ ਉੱਥੇ, ਪਹਿਲਾਂ ਭੁੱਖਾ ਤੇ ਆਇਆ, ਆ ਕੇ ਸਾਰੇ ਸੰਨੀ ਸੱਪਾ ਕਰਿਆ।
ਹੂੰ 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 ਹੂੰ
ਸੰਨੀ ਸੱਪਾ ਕਰਨ ਤੋਂ ਬਾਅਦ ਮੈਂ ਚੱਲ ਹੁਣ ਰੋਟੀ ਦਾ ਖਾਣਾ, ਭੁੱਖ ਲੱਗੀ ਪਈ ਹੈ।
ਹੂੰ
ਜਦੋਂ ਜਾ ਕੇ ਡੱਬਾ ਖੋਲ ਕੇ ਦੇਖਿਆ, ਡੱਬੇ 'ਚ ਇੱਕ ਰੋਟੀ ਨਾ। ਲੈ ਹਰਕ ਚੜ ਗਿਆ। ਹਾਰ ਕੇ ਅੱਜ ਕਾਲਜ ਤੋਂ ਲੇਟ ਆਇਆ, ਉੱਥੇ ਹੋਟਲ ਤੇ ਰੋਟੀ ਖਾ ਕੇ ਫਿਰ ਘਰੇ ਆ ਕੇ ਪੈ ਗਿਆ।
ਹੂੰ ਹੂੰ
ਜਦੋਂ ਮੈਂ ਬਾਹਰ ਨਿਕਲ ਕੇ ਦੇਖਿਆ, ਖੇਤੋਂ ਆਇਆ ਹੋਊ, ਸੰਨੀ ਜੀ ਰਲਾ- ਰਲਾਈ ਜਾਂਦਾ ਸੀਗਾ।
ਹੂੰ ਹੂੰ
ਜੇ ਮੈਂ ਨਿਕਲ ਕੇ ਬਾਹਰ ਮੈਂ ਜਾ ਕੇ ਕਿਹਾ, ਮੈਂ ਕਿਹਾ ਕਿ ਮਹਾ ਵੀ ਕੀ ਹੋ ਗਿਆ, ਮਹਾ ਆਹ ਭਾਂਡੇ ਦਾ ਮਹਾ ਮਜਵਾ ਦਿਆ ਕਰ ਤੂੰ, ਮੈਂ ਇੱਕ ਗਲਾਸ ਨਹੀਂਗਾ ਪਾਣੀ ਪੀਣ ਨੂੰ।
ਹੂੰ ਹੂੰ ਹੂੰ
ਉਹ ਚੱਲ ਪਿਆ ਪੁੱਠਾ ਉਹਦਾ, ਬਾਗੀ ਫਲਾਨਾ ਧਮੰਕਾ, ਮੈਂ ਖੇਤ ਮਰਿਆ ਕਰਾਂ ਕਿ ਮੈਂ ਇੱਥੇ ਕੰਮ ਕਰਿਆ ਕਰਾਂ, ਘਰ ਦੇ ਡੱਕਾਂ ਨਹੀਂ ਤੋੜ ਲੈ।
ਫਿਰ ਹੁਣ ਯਾਰ ਇਹਦਾ ਹੱਲ ਕੀ ਹੋਊਗਾ? ਇਹਦਾ ਤਾਂ ਕੋਈ ਹੱਲ ਨਹੀਂ ਯਾਰ ਇਹ ਤਾਂ ਹੁਣ ਇਹ ਤਾਂ ਮੈਂ ਪੁੱਠਾ ਬੋਲ।
ਪੁੱਠਾ ਬੋਲਦਾ ਜਦੋਂ ਜਦੋਂ ਬੋਲਦਾ ਕੋਈ ਪੁੱਠਾ ਬੋਲਦਾ ਮਤਲਬ
ਮੇਰੀ ਗੱਲ ਹੁਣ ਇੱਥੇ ਪਤਾ ਹੁਣ ਘਾਟ ਕਿੱਥੇ ਹੈ?
ਘਾਟ ਨਹੀਂ। ਤੈਨੂੰ ਮੈਂ ਇੱਕ ਗੱਲ ਹੋਰ ਦੱਸਦਾ, ਇੱਕ ਤੂੰ ਮੇਰੀ ਗੱਲ ਤਾਂ ਸੁਣ ਲੈ, ਕੰਮ ਵਾਲੀ ਭੱਜਦੀ ਨਹੀਂ ਤੀ, ਤੈਨੂੰ ਉਹਦੀ ਪ੍ਰੋਬਲਮ ਦੱਸਦਾ।
ਇੱਥੇ ਮੈਂ ਮੈਂ ਤੈਨੂੰ ਦੱਸਦਾ। ਹਾਂ ਹਾਂ ਹੂੰ
ਜਦੋਂ ਮੈਂ ਦੇਖਿਆ, ਜਦੋਂ ਉਹ ਰੋਟੀ ਦਾ ਹੋਈ ਨਾ, ਰਸੋਈ 'ਚ ਵੜ ਜੂ ਉਹਦਾ ਵੀ ਤੇਰਾ ਰਸੋਈ 'ਚ ਕੀ ਕੰਮ,
ਓਏ ਇਹਦਾ ਹੁਣ ਤੈਨੂੰ ਮੈਂ ਕੀ ਦੱਸਾਂ, ਉਹ ਸਾਰੇ ਪਿੰਡ ਨੂੰ ਪਤਾ ਯਾਰ ਇਹ ਗੱਲ ਤਾਂ।
ਹੁੱਜਾਂ ਮਾਰਨੋਂ ਨਹੀਂ ਹਟਦਾ ਉਹ।
ਤੈਨੂੰ ਮੈਂ ਕੀ ਦੱਸਾਂ ਹੁਣ?
ਉਹ ਬੇਇੱਜ਼ਤੀ ਕਰਾ ਰੱਖਿਆ ਯਾਰ, ਕਿਸੇ ਮੂਹਰੇ ਬੋਲਣ ਜੋਗਰੇ ਨਹੀਂ ਹੈਗੇ।
ਦੇਖ ਮੇਰੀ ਗੱਲ ਹੁਣ ਹੁਣ ਇੱਥੇ ਨਾ ਗੱਲ ਕਿੱਥੇ ਅੜਦੀ ਹੈ? ਇੱਥੇ ਉਹ ਤਾਂ ਹੈਗਾ, ਉਹ ਤੇਰੇ ਉੱਤੋਂ ਦੀ ਪੈ ਜਾਂਦਾ ਹੈ। ਇੱਥੇ ਅਸਲ ਵਿੱਚ ਤੈਨੂੰ ਨਾਲ ਖੜਨ ਵਾਲਾ ਬੰਦਾ ਚਾਹੀਦਾ ਕੋਈ, ਤੈਨੂੰ ਚਾਹੀਦਾ। ਤੇਰਾ ਤੂੰ ਵਿਆਹ ਕਰਾ, ਜੇ ਤੇਰੀ ਘਰ ਵਾਲੀ ਆ ਗਈ ਉਹ ਪਿੱਛੇ ਪੁੱਜੂ। ਆਪਦੀ ਨੂੰਹ ਮੂਹਰੇ ਕਿਹੜਾ ਬੋਲਦਾ ਯਾਰ? ਨੂੰਹ ਮੂਹਰੇ ਥੋੜੀ ਲੱਛਣ ਕਰੂਗਾ।
ਉਹ ਮੈਨੂੰ ਆਇਆ ਮਹਾਂ ਕਿਤੇ ਫੇਰ ਵੀ ਭੈਣ ਦਾ ਹੈ
ਓਏ ਨਹੀਂ, ਨੂੰਹ ਤੇ ਮੂਹਰੇ ਯਾਰ ਅਗਲਾ ਆਪਦੀ ਬੇਸ਼ਰਮੀ ਆਪ ਉਹ ਕਰਦਾ ਹੈਗਾ, ਅਗਲਾ ਦੀ ਇੱਜ਼ਤ ਬਾਰੇ ਸੋਚਦਾ।
ਲੱਗਦਾ ਤੈਨੂੰ ਵੀ ਅੱਜ ਲੋਟ।
ਓਏ ਯਾਰ ਆ ਜੂ ਲੋਟ, ਮੰਨ ਮੇਰੀ ਗੱਲ। ਤੂੰ ਹੁਣ ਟਾਈਮ ਜਿਹਾ ਨਾ ਟਪਾ, ਤੂੰ ਬਾਹਰ ਟਾਈਮ ਜਿਹਾ ਨਾ ਕਾ ਹੁਣ ਇਹਦਾ। ਤੂੰ ਵਿਆਹ ਦੀ ਗੱਲ ਕਰ, ਆਪਾਂ ਰਿਸ਼ਤਾ ਰੁਸ਼ਤਾ ਕੋਈ ਦੇਖ ਲੈਂਦੇ ਆ, ਬੰਦੇ ਹੈਗੇ ਨੇ ਹੱਥ 'ਚ ਮੇਰੇ ਰਿਸ਼ਤੇ ਵਾਲੇ।
ਫਿਰ ਉਹਦੇ ਲਈ ਵਿਆਹ ਵਾਲੀ ਗੱਲ ਕੌਣ ਤੋਰੂ? ਹੁਣ ਜੇ ਮੈਂ ਤੋਰੂੰ, ਮੈਂ ਤਾਂ ਦੰਦੀ ਵੱਢਣ ਤੱਕ ਜਾਂਦਾ, ਸਾਡਾ ਜੱਫਾ ਅੜ ਜੇ ਨਹੀਂ ਪਤਾ ਫਿਰ ਇਹ ਗੱਲ ਪੱਸੀ।
ਹਾਂ, ਫਿਰ ਵਿਆਹ ਵਾਲੀ ਗੱਲ ਤਾਂ ਯਾਰ ਉਹਦੇ ਕੋਲੇ ਇਹੋ ਜਿਹਾ ਬੰਦਾ ਤੋਰ ਸਕਦਾ ਜਿਹੜਾ ਜਿਹੜੇ ਬੰਦੇ ਦੀ ਗੱਲ ਮੰਨਦਾ ਹੋਵੇ।
ਹੁਣ ਉਹਨੂੰ ਆਪ ਨੂੰ ਕਿਹੜਾ ਤੂੰ ਹੀ ਤੂੰ ਹੀ ਬਾਈ ਗਿਆ, ਮੈਂ ਕਹਿੰਦਾ
ਮੇਰੀ ਕਿੱਥੇ ਮੰਨੂ? ਮੈਂ ਤਾਂ ਆਪ ਕਰ ਜਵਾਕ, ਮੇਰੇ ਨਾਲ ਕਿੱਥੇ ਬਣਦੀ ਉਹਦੀ ਇੰਨੀ। ਓਏ ਉਹਦੇ ਨਾਲ ਤਾਂ ਭਾਜਨੇ ਦੀ ਬਣਦੀ ਆ ਓਏ।
ਓਏ ਹਾਂ ਹਨਾ ਭਾਜਨਾ ਸੱਚ।
ਭਾਜਨ ਤਾਂ ਇਹਦੀ ਭਾਜਨ ਤਾਂ ਇਹ ਕਰਾਊ।
ਭਾਈ ਤਾਈ ਤੋਰਾਂ ਦੇ ਕੋਲੇ।
ਤੋਰ ਫਿਰ ਉਹਨੂੰ ਗੱਲ ਸਾਰੀ ਸਮਝਾ ਕੇ ਤੋਰੀ।
ਉਹਨੂੰ ਸਾਰੀ ਗੱਲ ਮੈਂ ਦੱਸੂਗਾ।
ਹਾਂ, ਉਹਨੂੰ ਦੱਸ ਨਹੀਂ ਕਹਦੇ ਆਹ ਅਸਲ ਵਿੱਚ ਤਾਂ ਉਹਨੂੰ ਕਰਤੂਤਾਂ ਦਾ ਉਹਨੂੰ ਵੀ ਪਤਾ ਹੀ ਹੈ।
ਹਾਂ। ਨਾ ਮੈਂ ਖੜ ਜਾ, ਚੱਲ ਇਹ ਵੀ ਠੀਕ ਹੈ, ਉਹਨੂੰ ਸਾਰਾ ਪਤਾ ਹੀ ਉਹਨੂੰ ਤਾਂ।
ਹੈਂ?
ਮੈਂ ਜਾਣਾ ਹੁਣ ਭਾਜਨੇ ਕੋਲੇ, ਮੈਂ ਉਹਦੇ ਕੋਲ ਜਾ ਕੇ ਸਾਰੀ ਗੱਲ ਕਰਦਾ।
ਹਾਂ, ਹੋਰ ਯਾਰ ਉਹਨੂੰ ਕਹੇ ਕਿ ਯਾਰ ਮੇਰਾ ਹੱਲ ਕਰਾਓ ਯਾਰ, ਬਾਹਲਾ ਕੰਮ ਉਹਨੇ ਤਾਂ ਬਾਈ ਫਾਹੇ ਚਾੜ ਰੱਖਿਆ।
ਤੂੰ ਇੱਥੇ ਹੀ ਰਹਿ, ਮੈਂ ਭਾਜਨੇ ਕੋਲ ਜਾਣਾ ਬਸ।
ਹਾਂ, ਉਹਨੂੰ ਕਹੇ ਉਹਨੂੰ ਕਹੇ ਹਾਂ, ਉਹਨੂੰ ਕਹੇ ਜਾ ਮਿਲ ਮਿਲੋ ਘਰੀ ਜਾਊ।
ਉਹਨੂੰ ਮੈਂ ਕਹਿਣਾ ਵੀ ਹੱਥ ਨਾਲ ਕੇ ਜਾ ਕੇ ਆ ਉਹਦੇ ਕੋਲੇ। ਠੀਕ ਹੈ, ਹਾਂ ਬਸ ਠੀਕ ਹੈ।
ਹਾਂ ਠੀਕ।
ਬੱਲੇ ਬੱਲੇ, ਰੱਬ ਨੇ ਉਹੀ ਸਿੱਟਤੀ ਗਰਮੀ ਓਏ। ਕਹਿੰਦਾ ਹੁੰਦਾ ਮੇਰਾ ਸਾਲ ਜਵਾਕ ਨਹੀਂ ਅੰਦਰ ਵੜਨ ਦਿੰਦਾ, ਆਪ ਏਸੀ 'ਚ ਪੈ ਜਾਂਦੇ ਕਿ ਬਾਪੂ ਤੂੰ ਤਾਂ ਕਿ ਬਾਹਰ ਹੀ ਪੈ ਜਾ ਲੈ। ਇਹ ਮੇਰੇ ਸਾਲ ਮੈਨੂੰ ਵੀ ਠੰਡ ਦਾ ਸਵਾਦ ਲੈ ਲੈਣ ਦੋ। ਆਪ ਮਹੀਨੇ ਬਾਅਦ ਕਿ ਪਹਾੜਾਂ 'ਚ ਜਾਵਾਂਗੇ ਜੀ। ਉਹ ਕਿਵੇਂ ਐ?
ਓਏ ਹੋ ਸੱਜੂ ਸਾਹਿਬ ਠੀਕ ਹੈ?
ਉਹ ਠੀਕ ਹੈ ਠੀਕ ਹੈ, ਗੇੜੀ ਨਹੀਂ ਮਾਰਦਾ ਓਏ।
ਉਹ ਮਨੇ ਦਾ ਜਵਾਕ ਲੜਾ ਦੇ ਸਾਈਕਲ ਤੇ।
ਮੇਰਾ ਸਾਲਾ ਇਹਦਾ ਆਪਾਂ ਨੂੰ ਬੁੜਿਆਂ ਨੂੰ ਐਂ ਦੱਬਿਆ ਦੇਣਾ ਨਾ, ਸਕੂਲ ਛੱਡਿਆ ਸਕੂਲੋਂ ਲਿਆ, ਸਕੂਲ ਬੈਂਚ ਚੜਾ ਦੇ।
ਜਦੋਂ ਦਾ ਆਪਣਾ ਪੜਨ ਦਾ ਟਾਈਮ ਸੀਗਾ, ਉਹ ਤਾਂ ਬਾਪੂ ਖੇਤ ਲਈ ਸੀਗਾ, ਕਪਾਹ ਗੁੱਡੋ ਨਰਮਾ ਗੁੱਡ ਲੋ। ਹੁਣ ਜਦੋਂ ਹੁਣ ਟਾਈਮ ਆਰਾਮਦਾਰੀ ਕਰਨੀ ਹੈ, ਮੇਰੇ ਸਾਰੇ ਜਵਾਕ ਜਗਾ ਦਿੰਦੇ ਨੇ।
ਹੋਰ ਇਹ ਆਪਾਂ ਨੂੰ ਵਹਿਮ ਹੀ ਹੁੰਦਾ ਇੱਕ ਕਿ ਜਵਾਕਾਂ ਦਾ ਵਿਆਹ ਕਰ ਦੇ ਕੇ ਫਿਰ ਸੌਖੇ ਹੋ ਜਾਂਗੇ, ਸਮਾਈ ਹੋਰ ਜ਼ਿੰਮੇਵਾਰੀਆਂ ਪੈ ਜਾਂਦੀਆਂ ਮੇਰੇ ਸਾਲੇ ਦੀਆਂ।
ਜਦੋਂ ਜਵਾਕ ਵਿਆਹਿਆ ਗਿਆ, ਆਪਣੀ ਜ਼ਿੰਦਗੀ ਨਰਕ 'ਚ।
ਹੂੰ, ਮੇਰਾ ਤਾਂ ਵਿਆਹ ਵੀ ਨਹੀਂ ਗਿਆ ਹਜੇ, ਤਾਂ ਵੀ ਨਹੀਂ ਅੰਦਰ ਵੜਨ ਦਿੰਦਾ ਮੈਨੂੰ, ਆ ਉਰੇ ਬਾਹਰੇ ਪੈ ਰਹਿਣਾ।
ਉਹ ਤੇਰੀ ਕਰਤੂਤ ਹੀ ਮਾੜੀ ਆ ਉਹਦੇ ਪੈਣ ਵਾਲੀ।
ਨਾ ਮੈਂ ਉਹਨਾਂ ਦੇ ਦੰਦੀਆਂ ਵੜਦਾ।
ਉਹ ਰਹਿੰਦੇ ਰਹਿੰਦੇ, ਮੈਂ ਤੇਰੇ ਬਾਰੇ ਸਭ ਜਾਣਦਾ। ਆਪਾਂ ਇਕੱਠੀ ਖੇਤੀ ਕਰੇ, ਇਕੱਠੀ ਹੁਣ ਤੱਕ ਪਲਿਆਂਗੇ। ਮੈਂ
ਐ ਤਾਂ ਹੁਣ ਮੈਂ ਵੀ ਜਾਣਦਾ ਤੇਰੇ ਬਾਰੇ, ਹੁਣ ਤੂੰ ਸ਼ਰੀਫ ਬਣ ਗਿਆ, ਪਹਿਲਾਂ ਤੈਂ ਕਿਤਾ ਬਥੇਰੀਆਂ ਕਰੀਆਂ ਨੇਗੀਆਂ।
ਚੱਲ ਹੁਣ ਤਾਂ ਮੈਂ ਸਿਆਣਾ, ਹੁਣ ਤਾਂ ਸੁਧਰਿਆ ਹੋਇਆ। ਉਹਦੇ ਮੈਂ ਤੇਰੇ ਘਰੇ ਤਵਿਆਂ ਪੁੱਛਣ ਆਇਆ,
ਕਦੋਂ?
ਦਸ ਕੁ ਦਿਨ ਹੋ ਗਏ।
ਅੱਛਾ
ਮੈਨੂੰ ਤੇਰਾ ਮੁੰਡਾ ਅੰਦਰ ਲੈ ਗਿਆ, ਕਹਾ ਚਾਚਾ ਮਾੜਾ ਅੰਦਰ ਆਈ। ਮੈਨੂੰ ਮੈਨੂੰ ਤੇਰਾ ਉਹਨੇ ਕਮਰਾ ਦਿਖਾਇਆ,
ਅੱਛਾ ਜੀ, ਅੱਛਾ।
ਉਹ 'ਚ ਇੰਨੀਆਂ ਪੀਪੀਆਂ ਤੇਰੇ ਸਮਾਣੇ ਪਈਆਂ, ਇੰਨੀਆਂ ਭਸਮਾਂ, ਇੰਨੀਆਂ ਭਸਮਾਂ ਕਿਸੇ ਦੇਸੀ ਵੈਦ ਕੋਲ ਨਹੀਂ ਹੁੰਦੀਆਂ।
ਓਏ ਉਹ ਤਾਂ ਫਿਰ ਮੇਰੀ ਖੁਰਾਕ ਆ ਨਾ।
ਉਹ ਯਾਰ ਖਰਾ- ਤੂੰ ਤੂੰ ਕੋਈ ਖੁਰਾਕ ਹੈਗੀ?
ਲੈ ਇਹ ਦੇ ਮੈਂ ਇਹੀ ਨਹੀਂ ਤੁਹਾਨੂੰ ਲੋਕਾਂ ਨੂੰ ਪਤਾ। ਆਹ ਲੈ ਤੇਰਾ ਸਰੀਰ ਕਿਵੇਂ ਮਾਰ ਤੂ ਜਾ, ਇੱਧਰ ਦੇਖ ਉਂਗਲ ਨਹੀਂ ਖੁੱਲਦੀ ਸਰੀਰ 'ਚ। ਕਹਿੰਦੇ ਮਰਦ ਦੇ ਘੋੜਾ ਬੁੜੇ ਨਹੀਂ ਹੁੰਦੇ ਜੇ ਖੁਰਾਕ ਮਿਲਦੀ ਰਹੇ।
ਮੈਂ ਤੇਰੀ ਗੱਲ ਮੰਨਦਾ, ਹੁਣ ਤੂੰ ਸਾਰੀ ਵੀ ਖੁਰਾਕ ਖਾਏਗਾ?
ਹਾਂ ਮਰਦਾ ਮਰਦਾ ਵੀ ਖਾ ਕੇ ਮਰੂ, ਇੰਨੇ ਹਰੇ ਕਾਜੂ ਹੁਣ ਵੀ ਦਾਖਾਂ ਜੇਬ 'ਚ ਨੇ।
ਕੋਈ ਚਲੋ ਉਹ ਤਾਂ ਠੀਕ ਆ, ਕਦੇ ਸੁੱਤਿਆ ਬਣਾ ਰਹਿ ਜੀ।
ਉਹ ਖਾਂਦਾ ਪੀਂਦਾ ਬੰਦਾ ਮਰ ਜੇ ਕੋਈ ਚੱਕਰ ਨਹੀਂ, ਭੁੱਖਾ ਨਾ ਮਰੇ ਬੰਦਾ।
ਉਹ ਤੇਰੇ ਮੁੰਡੇ ਨੇ ਇੱਕ ਮੈਨੂੰ ਗੱਲ ਹੋਰ ਦੱਸੀ, ਕਹਿੰਦਾ ਐਡਾ ਟੀਵੀ ਲਿਆਇਆ ਐ, ਸਾਰੀ ਰਾਤ ਪਿਆ ਵਿੱਚ ਟੀਵੀ ਟੀਵੀਆਂ ਦੇਖੀ ਜਾਂਦਾ ਕਹਿੰਦਾ।
ਕੀ? ਓਏ ਹਾਂ ਓਏ ਪੰਜ ਸਿਆ ਧਰਮ ਨਾਲ ਤੂੰ ਕਹੇਗਾ ਕੀ ਕਹਿੰਦਾ ਓਏ, ਐਂ ਲੱਗਦਾ ਵੀ ਵਿੱਚੋਂ ਨਿਕਲੂ ਤੀਵੀਂ। ਤੈਨੂੰ ਮੈਂ ਕਰਕੇ ਸੁਣਾ, ਮੈਂ ਤਾਂ ਸੌਂ ਲੱਗੇ ਤੈਨੂੰ ਮੈਂ ਕਰਕੇ ਸੁਣਾ।
ਓਏ ਕੀ ਦੇਖਣਾ? ਉਹ ਤੂੰ ਬਹਿ ਜਾ ਬਹਿ ਜਾ।
ਜੀ ਬੜਾ ਲੱਗਦਾ ਉਸ ਤਾਂ, ਦੇਖੀ ਤਾਂ ਸਹੀ, ਪਤਾ ਨਹੀਂ ਖੇਡ ਪਤਾ ਨਹੀਂ ਕਿਹੜੀ ਆ ਉਹ, ਉਹੀ ਚੱਲੀ ਜਾਂਦਾ। ਆ ਸੋਟੀ ਦਾ ਪਰਾਂ ਰੱਖ, ਇਹ ਪਰਾਂ ਰੱਖ ਸੋਟੀ ਫੜ ਕੇ। ਇੱਧਰ ਆਉਣੇ ਤੁਰ ਕੇ ਉਹ ਆਏ ਐ, ਇੰਨੇ ਬੰਦੇ ਇਕੱਠ ਜਿਹਾ ਬੈਠਾ ਨਾ, ਪਤਾ ਨਹੀਂ ਕੀ ਕਰਦੇ, ਤਾੜੀਆਂ ਮਾਰੀਆਂ ਨੇ। ਇੱਧਰ ਆਉਣੇ ਤੁਰ ਕੇ ਕਈ ਕਈ ਖੁੱਲੇ ਕਪਾਟੇ ਲੀੜੇ ਕੱਪੜੇ ਨੇ ਜੰਮੀ ਪਾਟੇ ਜੇ, ਇੱਥੋਂ ਆਏ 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 ਨਹੀਂ ਇੱਥੋਂ।
ਜੋ ਤਾਂ ਉਹ ਗਾਣੇ ਚਲਾ ਦਿੰਦੇ ਮਗਰ, ਐ ਐ ਜਾ ਕੇ ਉਰੇ ਜਾ ਕੇ ਕੋਈ ਤਾਂ ਐਂ ਜੇ ਖੜ ਜੂ, ਕੋਈ ਐਂ ਜੇ, ਕੋਈ ਐਂ ਜੇ। ਤੂੰ ਮੈਨੂੰ ਦਿਖਾਉਂ।
ਓਏ ਤੂੰ ਬਿਆ, ਤੂੰ ਇਹ ਲੱਛਣ ਨਾ ਕਰੇਗਾ, ਆਪਣੀ ਉਮਰ ਬਹੁਤ ਹੋ ਗਈ, ਆਪਾਂ ਪੰਜਾਹ ਸਾਲ ਤੋਂ ਬਾਹਰ ਲੰਘ ਚੱਲੇ।
ਬੰਦੇ ਦਾ ਨਾ ਦਿਲ ਜਵਾਨ ਹੋਵੇ, ਉਮਰ ਆ ਤਾਂ ਲੰਘੀ ਜਾਂਦੀ ਐ।
ਉਹ ਲੋਕ ਕੀ ਕਹਿਣਗੇ ਦੱਸ ਦੇ।
ਲੋਕਾਂ ਦੇ ਧਾਰ ਕੱਢਣੀਆਂ ਯਾਰ, ਆਪਾਂ ਆਪਾਂ ਆਪਦਾ ਆਨੰਦ ਵੀ ਲੈਣਾ ਦੁਨੀਆ ਦੇ।
ਭਰਾਵਾ ਤੇਰੇ ਲੱਛਣ ਸਹੀ ਨਹੀਂ ਹੈਗੇ। ਹੈਗਾ ਤੂੰ ਮੇਰਾ ਮੁੰਡਾ ਮੈਨੂੰ ਅੰਦਰ ਨਹੀਂ ਵਾੜਦਾ।
ਉਹ ਮੈਂ ਮੁੰਡੇ ਦੇ ਨਾਲ ਬਹਿਣਾ ਯਾਰ, ਪਰ ਮੈਂ ਤਾਂ ਨਾਲ ਵਾਲਾ ਕਮਰਾ ਮੇਰਾ ਤਾਂ।
ਉਹ ਉਹ ਤੇਰੇ ਕਰਤੂਤਾਂ ਤਾਂ ਮਾੜੀਆਂ ਨੇ, ਕੱਲ ਆਪਾਂ ਜਵਾਕ ਵੀ ਵਿਆਹੁਣਾ ਆਪਣਾ।
ਹੌਲੀ ਬੋਲ, ਹੋਰ ਨਾ ਕੰਨ ਬਲੇਲ ਪਾ ਦੀ। ਮੈਂ ਤਾਂ ਉਹੀ ਨਹੀਂ ਘਰੇ ਵਿਆਹ ਬੂ ਦੀ ਗੱਲ ਕਰਨ ਦਾ, ਹਜੇ ਤਾਂ ਵਿਆਹ ਵਾਲਾ ਕੰਡਾ ਮੈਂ ਕੱਢਣਾ ਹੈ।
ਓਏ ਸੁਧਰ ਜਾ, ਸੁਧਰ ਜਾ ਚੌਰਿਆ, ਦਾੜੀ ਦੇਖ, ਦਾੜੀ ਤੂੰ ਆਪਦੀ
ਕੋਈ ਦਾੜੀ ਤਾਂ ਕੀ ਲੱਗੇਗਾ?
ਆ ਚਿੱਟੀ।
ਇਹ ਤਾਂ ਮੈਂ ਮਿੰਟ ਚ ਕਾਲੀ ਕਰ ਲੂੰ, ਤੂੰ ਰਿਸ਼ਤਾ ਕਰਾ। ਨਾਲੇ ਹੋਰ ਆਪਾਂ ਸਿਆ ਕੋਈ ਛੱਡੀ ਛੜਾ ਹੋਰ ਕਿ ਉਹਨੂੰ ਵੀ ਮਾਂ ਦਾ ਪਿਆਰ ਮਿਲ ਜੂ। ਨਾਲੇ ਉਹ ਤਾਂ ਕੱਚਾ ਯਾਰ ਉਮਰ ਦਾ, ਉਹਦੀ ਕਿੱਥੇ ਉਮਰ, ਪੱਚੀ ਸਾਲ ਕੋਈ ਉਮਰ ਹੁੰਦੇ ਵਿਆਹ ਦੀ? ਜਨਾਨੀ ਮੂਹਰੇ ਲਾ ਲੈਂਦੀ ਬੰਦੇ ਨੂੰ ਜੇ ਕੱਚੀ ਉਮਰ ਚ ਹੋ ਜੇ ਵਿਆਹ।
ਹੁਣ ਤੂੰ ਆਹ ਉਮਰ 'ਚ ਵਿਆਹ ਕਰਾਏਂਗਾ,
ਯਾਰ ਪਚਵੰਜਾ ਸਾਲ ਕਿੱਡੀ ਕੁ ਉਮਰ ਹੈ? ਪੰਜ ਸਿਆ ਦਾੜੀ ਤਾਂ ਮੈਂ ਹੁਣ ਕਲਪ ਕਰ ਲੂੰ ਤੂੰ।
ਫਿਰ ਤੂੰ ਇਸੇ ਇਸੇ ਕੰਮਾਂ ਤੇ ਹੀ ਰਹਿ ਗਿਆ।
ਓਏ ਮੈਂ ਪਤਾ, ਮੈਂ ਤਾਂ ਨਹੀਂ, ਮੈਂ ਤਾਂ ਜਵਾਕਾਂ ਦੀ ਸੋਚਦਾ, ਉਹਨੂੰ ਮਾਂ ਦਾ ਪਿਆਰ ਮਿਲ ਜੂ, ਮੈਨੂੰ ਰੋਟੀ ਪੱਕਦੀ ਹੋ ਜੂ।
ਉਹ ਤੇਰੇ
ਆ ਦੇਖੀ ਹਜੇ ਵੀ ਨਹੁੰਆਂ ਚ ਆਟਾ ਫਸਿਆ ਪਿਆ, ਮੈਂ ਲਾਉਣਾ ਰੋਟੀਆਂ।
ਉਹ ਤੈਨੂੰ ਇਹਦਾ ਤੈਨੂੰ ਮੈਂ ਸਮਝਾਉਣਾ ਵੀ ਆਹ ਉਮਰ 'ਚ ਤੂੰ ਆਲਾ ਪੁੱਤ ਵਿਆਹ ਦਾ ਨੂੰ ਤੂੰ ਸੇਵਾ ਕਰਾ ਲਿਆ ਕਰੀ।
ਓਏ ਹੌਲੀ ਬੋਲ ਪਾ ਤੂੰ ਖਸਮਾ, ਤੂੰ ਮੇਰਾ ਹੁਣਾ ਘਰ ਪੱਟ ਦੀ ਜਮੀ। ਮੈਂ ਤਾਂ ਉਹਨੂੰ ਸਮਝਾ ਸਮਝਾ ਰੱਖਿਆ ਪੁੱਤ ਵੀ ਮੈਂ ਨਹੀਂ ਵਿਆਹ ਕਰਾਉਣਾ ਹਜੇ।
ਤੇਰਾ ਦੋ ਕੰਮ ਰਹਿ ਗਏ ਬਸ, ਖੁਰਾਕ ਖਾਣੀ ਜਾਂ ਵਿਆਹ ਕਰਾਉਣਾ, ਜਾਂ ਦਾੜੀ ਕਾਲੀ ਕਰ ਲਿਆ ਕਰ।
ਹੁਣ ਤੈਨੂੰ ਕੀ ਕਹਾਂ ਮੈਂ?
ਉਹ ਕਹੇਗੀ ਤੂੰ ਮੇਰੇ ਭਾਈਆਂ ਕੋਲ, ਤੈਨੂੰ ਮੈਂ ਤਾਂ ਸਮਝਾਉਣਾ, ਸੁਧਰ ਜਾ, ਮਾੜਾ ਨਾ ਮੰਨ ਲੈ।
ਓਏ ਹਜੇ ਮੇਰੀ ਕਿੱਥੇ ਉਮਰ ਆ ਸੁਧਰਨ ਦੀ?
ਤੂੰ ਨਾ ਸੁਧਰੀ, ਤੂੰ ਸੁਧਰੀ ਉਦੋਂ ਜਦੋਂ ਤੂੰ ਮੱਚ ਗਿਆ ਸਰੀਰ ਸੇਵਾ 'ਚ ਜਾ ਕੇ।
ਆਹ ਗੱਲ ਤੈਨੂੰ ਮੈਨੂੰ ਵਧੀਆ ਲੱਗੀ, ਖੈਰ ਉਦੋਂ ਸੁਧਰਾਂਗੇ।
ਆਹੋ ਗੱਲ ਚੰਗੀ ਲੱਗੂ ਤੈਨੂੰ, ਕੀ ਘਰੇ ਵਾੜਦਾ? ਤੇਰੇ ਕਰਕੇ ਮੈਂ ਦਰਵਾਜ਼ੇ ਬੈਠਣੋਂ ਹਟ ਗਿਆ। ਲੋਕ ਪਤਾ ਮੈਨੂੰ ਕੀ ਕਹਿੰਦੇ ਨੇ? ਉਹ ਤੇਰੇ ਮਿੱਤਰ ਦੀ ਕੁੱਟੂ ਦੇਖ ਲਾ ਕੀ ਕੁਛ ਕਰਦਾ ਉਹ ਸੱਜੂ।
ਪਤਾ ਨਹੀਂ ਲੋਕ ਮੇਰੇ ਤੇ ਕਿਉਂ ਲੱਗਦੇ ਨੇ, ਦੇਖ ਲੈ ਮੈਂ ਤਾਂ ਉਹੀ ਨਹੀਂ ਕੁਛ ਕਹਿੰਦਾ ਕਿਸੇ ਨੂੰ।
ਉਹ ਤੇਰੀ ਕੁ ਤੇਰੀ ਕੁੱਤੂਤ ਮਾੜੀ ਆ। ਉਹ ਸਾਰਾ ਪਿੰਡ ਤਾਂ ਸੱਚ ਬੋਲਦਾ,
ਓਏ ਪਿੰਡ ਵਾਲੇ ਤਾਂ ਮੇਰੇ ਸਾਲੇ ਮੇਰੇ ਤੇ ਉਹੀ ਲੱਗਦੇ ਨੇ। ਨਾਲੇ ਕੀ ਕਹਿੰਦੇ ਨੇ ਉਹ ਪਿੰਡ ਵਾਲੇ?
ਸੱਜੂ ਸੱਪ।
ਤੂੰ ਮੈਥੋਂ ਢੂਕਣਾ ਜੁੱਤੀ ਨਾ ਖਾ ਲਈ ਕਿਤੇ, ਝੋਦਾ ਬਣਿਆ ਸੱਪ ਦਾ। ਛੋਟੀ ਕਿਤੇ ਸੁੱਟ ਗਿਆ ਮੇਰਾ ਸਾਲਾ। ਬਚ ਗਿਆ, ਬਚ ਗਿਆ, ਨਹੀਂ ਢੂਕਣਾ ਚ ਮਾਰਦਾ, ਪਹਿਲੀ ਬਚ ਗਿਆ ਤੂੰ। ਇਹ ਸਾਲਾ ਹੁਣ ਸਾਰਾ ਪਿੰਡ ਸੱਪ ਲੱਗ ਗਿਆ ਕਹਿਣ। ਪਰ ਇੱਕ ਗੱਲ ਐ, ਸੱਜੂ ਸਾ ਨਾ ਵੀ ਤੇਰੇ ਤੇ ਢੁਕਦਾ, ਜਿਹਦੇ ਤੂੰ ਲੜ ਗਿਆ ਨਾ ਉਹ ਕਾਹਨੂੰ ਤਾਂ ਪਾਉਂਦਾ। ਇੱਕ ਗੱਲ ਹੋਰ ਐ, ਹੁਣ ਪਿੰਡ ਵਾਲੇ ਕਹਿਣ ਤਾਂ ਲੱਗ ਹੀ ਗਏ, ਸੱਪ ਆਪਾਂ ਨੂੰ ਕੱਢਣੀ ਪਊਗਾ।
ਉਹ ਕਿਉਂ ਭਾਈ?
ਹਾਂ ਠੀਕ ਹੈ, ਚੰਗਾ ਫਿਰ।
ਓਕੇ।
ਕੀ ਹਾਲ ਆ ਤੇਰੇ ਡੈਡੀ ਦਾ?
ਵਧੀਆ ਵਧੀਆ ਚਾਹੋ, ਠੀਕ ਹੈ?
ਹਾਂ ਠੀਕ ਠਾਕ ਵਧੀਆ। ਫਿਰ ਤੂੰ ਦੱਸ
ਜਮਾਂ ਵਧੀਆ, ਚੜ੍ਹਦੀ ਕਲਾ।
ਤੇ ਡੈਡੀ ਕਿਵੇਂ ਰਹਿੰਦਾ ਹੁਣ?
ਡੈਡੀ ਬਾਹਾਂ ਤੈਨੂੰ ਪਤਾ ਹੀ ਹੈ ਹੁਣ, ਸਾਨੂੰ ਕਿਹੜਾ ਪਤਾ ਨਹੀਂ ਡੈਡੀ ਕਿਵੇਂ ਆ। ਸੱਚ ਉਹ ਤੈਨੂੰ ਮੈਂ ਜਿਹੜਾ ਕੰਮ ਕਿਹਾ ਸੀ ਉਹ ਜਾ ਕੇ ਆਈ ਡੈਡੀ ਦੇ ਘਰੇ?
ਪਤਾ ਭਾਈ ਮੈਂ ਨਾ ਉਦੋਂ ਘਰੇ ਗਿਆ, ਉਹ ਘੰਟਾ ਬਹਿ ਕੇ ਆਇਆ।
ਅੱਛਾ,
ਉਹਦਾ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ, ਉਹ ਤਾਂ ਜਮੀ ਨਹੀਂ ਮੰਨਿਆ।
ਆਈ ਨਹੀਂ ਉਹ ਗੱਲ ਤੇ?
ਮੈਨੂੰ ਕਹਿੰਦਾ ਨਾ ਮੈਂ ਤਾਂ ਵਿਆਹ ਆਪ ਕਰਾਉਂ।
ਵਿਆਹ ਆਪ ਕਰਾਉਂ?
ਹਾਂ ਮੈਂ ਬਥੇਰਾ ਕਿਹਾ ਓਏ ਤੂੰ ਵਿਆਹ ਮੁੰਡੇ ਦਾ ਹੋ ਜਾਂਦੇ, ਨੂੰਹ ਤੇ ਰੋਟੀ ਖਾ, ਬੱਚੇ ਖੜਿਆ ਹੈਗਾ। ਹਾਂ ਮੈਂ ਵੀ ਖੜਾਉਂਦੀ ਹੋਣਾ, ਮੈਂ ਵੀ ਸੇਵਾ ਕਰਾਉਂਦੀ ਆਪਦੀ।
ਨਾ ਆਹ ਗੱਲ ਤਾਂ ਨਵੀਂ ਦੱਸਤੀ ਕਿ ਵਿਆਹ ਆਪ ਕਰਾਉਂ ਮੈਂ।
ਉਹ ਤਾਂ ਕਹਿੰਦਾ ਮੈਂ ਤਾਂ ਵਿਆਹ ਕਰਾਉਂ ਆਪ ਕਰਾਉਂ, ਮੇਰੀ ਉਮਰ ਹਜੇ ਪਈ ਆ ਗਈ, ਹਜੇ ਮੈਂ ਬਵੰਜਾ ਸਾਲ ਦੀ ਹੋਇਆ ਕਹਿੰਦਾ ਮੈਂ ਤਾਂ।
ਦੇਖ ਲੈ ਫਿਰ ਚਾਚਾ ਕੀ ਲੱਛਣ ਕਰਦਾ ਫਿਰਦਾ।
ਓਏ ਪੁੱਤ ਮੈਂ ਤਾਂ ਸਮਝਾਉਣ ਗਿਆ ਤੇ ਉਹ ਮੰਨੀ ਨਹੀਂ ਜੋਰਾ, ਮੈਂ ਕੀ ਕਰਾਂ?
ਫਿਰ ਪਿੰਡ ਵਾਲੇ ਕਹਿੰਦੇ ਨੇ ਕਿ ਮੁੰਡੇ ਨੇ ਇੱਕ ਡਾਂਗ ਚੱਕ ਲਈ।
ਕਹਿੰਦਾ ਮੈਂ ਕਹਿੰਦਾ ਮੈਂ ਕਹਿੰਦਾ ਮੈਂ ਖੁਰਾਕਾਂ ਖਾਨਾ ਐ ਕਰਦਾ, ਕਹਿੰਦਾ ਸਰੀਰ ਬਹੁਤ ਕਾਇਮ ਪਿਆ ਮੇਰਾ।
ਫਿਰ ਮੈਂ ਤੈਨੂੰ ਦੱਸਤੀ ਗੱਲ, ਜੇ ਫਿਰ ਸਾਡਾ ਹੁਣ ਜੱਫਾ ਅੜ ਗਿਆ ਫਿਰ ਤੁਸੀਂ ਵਿੱਚ ਵਿਚਾਲੇ ਨਾ ਆਇਓ।
ਉਹ ਸਿਰਫ ਮੈਨੂੰ ਤਾਂ ਆਉਣੀ ਪਊ, ਮੇਰਾ ਭਾਈਆਂ ਵਾਂਗੂ ਅਸੀਂ ਇਕੱਠੇ ਪਲੇ ਹੁਣ ਤੱਕ।
ਫਿਰ ਸ਼ਰਮ ਤਾਂ ਉਹਨੇ ਲਾ ਰੱਖੀ ਹੈ, ਫਿਰ ਜੀ ਮੇਰਾ ਕੀ ਕਸੂਰ ਹੈ?
ਉਹ ਪੁੱਤ ਮੈਂ ਕੀ ਕਰਾਂ?
ਨਾ ਨਹੀਂ ਨਹੀਂ ਮੇਰੀ ਗੱਲ ਸੁਣ, ਹੁਣ ਉਹਨੂੰ ਇਹ ਸ਼ਰਮ ਨਹੀਂ ਆਉਂਦੀ ਵੀ ਮੁੰਡਾ ਤਾਂ ਬਰਾਬਰ ਦਾ ਵਿਆਹ ਹੋਇਆ ਪਿਆ, ਮੇਰਾ ਵਿਆਹ ਹੋਵੇ ਕਿ ਉਹਦਾ ਵਿਆਹ ਹੋਵੇ?
ਹਾਂ
ਹੁਣ
ਪੁੱਤ ਮੈਂ ਇਹਨੂੰ ਬਹੁਤ ਸਮਝਾਇਆ ਤੇ ਵੀ ਮੁੰਡੇ ਨੂੰ ਵਿਆਹ, ਮੁੰਡਾ ਬਾਈ ਤੇਈ ਸਾਲ ਦਾ ਹੋਇਆ ਪਿਆ, ਮੁੰਡੇ ਨੂੰ ਵਿਆਹ।
ਆਏਂ ਨਹੀਂ ਲੋਟ ਆਉਂਦਾ ਫਿਰ, ਹੁਣ ਸਮਝਾਉਣਾ ਨਹੀਂ ਲੋਟ ਆਉਂਦਾ। ਹੁਣ ਜਾ ਕੇ ਹੁਣ ਗਾਟਾ ਵੱਢੂ ਮੇਰੇ ਸਾਲੇ ਦਾ।
ਉਹ ਨਾ ਸ਼ੇਰਾ ਤੂੰ ਇਹੋ ਕੰਮ ਨਾ ਕਰ। ਆ ਮੇਰਾ ਸਾਲਾ ਮੈਥੋਂ ਹੋਰੀ ਸਿਆਪਾ ਛੱਡ ਗਿਆ ਯਾਰ, ਜਿਹੜੇ ਹਿਸਾਬ ਨਾਲ ਭੱਕ ਕੇ ਗਿਆ ਉਹਨਾਂ ਜਾ ਕੇ ਬੁੱਢਾ ਗਾਟਾ ਲਾ ਦੇ। ਉਹ ਮੈਥੋਂ ਇਕੱਲੇ ਤੋਂ ਲੋਟ ਨਹੀਂ ਹੋਣਾ, ਹਨੀ ਲੈ ਕੇ ਆਣਾ ਉਹੀ ਸਾਂਭੂ ਇਹਨਾਂ ਨੂੰ, ਜਵਾਕ ਨੂੰ ਉਹੀ ਸਾਂਭੂਗਾ।
ਮੇਰੇ ਸਾਲੇ ਜਵਾਕ ਨੇ ਸੰਦ ਪਤਾ ਨਹੀਂ ਕਿੱਥੋਂ ਮੰਗਾਏ ਨੇ ਵਾਲੇ ਬਾਲ ਜੇ ਕੱਟਣ ਵਾਲੇ, ਕਿੱਥੋਂ ਚੱਲਦਾ ਓਏ। ਆ ਲੈ ਧੌਲਾ ਨਾ ਰਹਿ ਜੇ ਮਾਂ ਦਾ ਪੁੱਤ। ਰਿਸ਼ਤੇ ਵਾਲੇ ਤਾਂ ਦੇਖਣ ਸਾਰੀਆਂ ਕਹਿਣ ਵੀ ਇਹ ਤਾਂ ਚੋਟੀ ਦਾ ਚੋਬਰ ਹੈ। ਆ ਸਾਲਾ ਇੱਕ ਗੱਲ ਹੋਰ ਹੈ, ਵਿਆਹ ਦਾ ਚਾਅ ਕਿੰਨਾ ਹੁੰਦਾ ਦੇਖੀ। ਹਜੇ ਤਾਂ ਰਿਸ਼ਤੇ ਦੀ ਗੱਲ ਹੀ ਤੁਰੀ ਐ, ਲੱਗਦਾ ਜਿਵੇਂ ਪੱਚੀ ਸਾਲ ਪਹਿਲਾਂ ਵਾਂਗੂ ਜਵਾਨ ਹੋ ਗਿਆ। ਸਰੀਰ ਤਾਂ ਘਰ ਹੁਣ ਵੀ ਨਰੋਲ ਪਿਆ ਆਪਣਾ ਜਮਾਂ। ਮੈਨੂੰ ਆਖਣ ਦਾ ਆ ਮੈਨੂੰ ਆਇਆ ਆਏ ਚੀਕਣਾ ਨਿਕਲਦਾ, ਹੋਰ ਕੀ ਹੈ। ਗੱਲ ਹੋਰ ਹੈ, ਦਸ ਮਿੰਟ ਦੀ ਬਸਰਮੀ ਹੈ, ਸੇਬ ਕੀ ਨਾ ਕਰਾਦਾ ਮੈਂ ਤਾਂ ਹਾਂ ਤਾਂ ਕਰਨਾ ਆ ਕੇ। ਮੈਨੂੰ ਅੱਗੇ ਨੂੰ ਆਇਆ ਜਗਾਠ ਨਹੀਂ ਬੁੱਢੜਾ ਨਾ ਜਾਣੀ ਪੱਟ ਤੂੰ ਜਗਾਠ ਨਹੀਂ ਜਗਾਠ ਨਹੀਂ। ਆਏ ਹਾਏ ਚਾਹੇ ਲਾਲ ਨਿਕਲਿਆ ਵੇ ਗੱਲ ਵਿੱਚੋਂ। ਆਹ ਕੀ ਹੈ ਉਸ ਤਰ੍ਹਾਂ ਦਾ ਵਧੀਆ ਮਿਲਿਆ ਚੀਜ਼।
ਆਹੋ ਆਹੋ, ਆਹੀ ਕਸਰ ਰਹਿ ਗਈ ਤੀ ਹੁਣ ਇਹ ਵੀ ਹੁਣ ਫੜਾ
ਓਏ ਆਹ ਵਾਲਾ ਵਧੀਆ ਲੈਤਾ ਸੰਦ ਕਿੱਥੋਂ ਲੈਤਾ ਇਹ? ਉਹ ਖਾਨਾ ਇਹਨੂੰ ਐ
ਨਾ, ਆਹੀ ਕਸਰ ਰਹਿ ਗਈ ਤੀ
ਕਿੱਧਰੋਂ ਆਇਆ ਭਖਿਆ ਭਖਿਆ ਧੁੱਪੋਂ? ਤਾਂ ਖੁਸ਼ੀ ਦੀ ਗੱਲ ਐ, ਖੁਸ਼ੀ ਦੀ।
ਤੂੰ ਮੇਰੀ। ਓਏ ਖੁਸ਼ੀ ਕਾਇਦਾ ਮੈਨੂੰ ਐ ਦੱਸ ਦੇ ਭਾਜਨ ਚਾਚੇ ਕੋਲੇ ਕੀ ਜ਼ਬਾਨ ਮਾਰੀ ਐ ਤੈਂ?
ਮੈਂ ਤਾਂ ਨਹੀਂ ਉਹਨੂੰ ਕੁਝ ਗਲਤ ਕਹਿ ਧਰਨ ਨਾਲ।
ਨਾ ਹੁਣ ਤੇਰੇ ਡੋਲੇ ਚਾੜਾਂਗੇ ਅਸੀਂ।
ਨਹੀਂ ਉਹ ਤਾਂ ਉਰੇ ਆ, ਮੇਰੀ ਗੱਲ ਸੁਣ।
ਓਏ ਮੇਰਾ ਬਲੱਡ ਵਧਿਆ ਪਿਆ ਤੇਰੇ ਗੱਲ ਸੁਣਨਾ ਤੇਰੇ ਕੋਲੇ ਆ ਕੇ ਮੈਂ।
ਗੱਲ ਤਾਂ ਪਹਿਲਾਂ ਉਹੀ ਇੱਥੇ ਮੱਛੀਆਂ ਰੋਟੀਆਂ ਖਾਈਆਂ ਤੀ, ਤੈਨੂੰ ਐ ਪੋਲੀਆਂ ਦੁੱਧ ਨਾਲ ਆਟਾ ਗੁੰਨਿਆ ਹੋਇਆ ਰੋਟੀਆਂ ਮਿਲਣਗੀਆਂ, ਨਵੇਂ ਤੇਰੇ ਕੱਪੜੇ ਜਮਾ ਧੋਤੇ ਹੋਏ ਮਸੀਨ ਮਸੂਨ ਚ।
ਨਵੀਂ ਮੰਮੀ ਆਊ ਤੇਰੀ।
ਕਿਹਨੇ ਪੱਟੀਆਂ ਪੜ੍ਹਾਤੀਆਂ ਤੈਨੂੰ ਇਹ? ਕਿਹਨੇ ਪੱਟੀਆਂ ਪੜ੍ਹਾਤੀਆਂ?
ਨਹੀਂ ਤੈਨੂੰ ਖੁਸ਼ੀ ਨਹੀਂ ਸੁਣ ਕੇ?
ਨਾ ਨਾ ਨਾ, ਮੈਨੂੰ ਮੈਂ ਦੱਸ, ਤੈਨੂੰ ਸ਼ਰਮ ਨਹੀਂ ਆਉਂਦੀ ਚੌਰਿਆ?
ਤੈਨੂੰ ਖੁਸ਼ੀ ਨਹੀਂ ਸੁਣ ਕੇ?
ਨਹੀਂ ਨਹੀਂ, ਜਵਾਨ ਮੁੰਡਾ ਘਰੇ, ਤੈਨੂੰ ਕਿਸ ਕਰਦੇ ਨੂੰ ਸ਼ਰਮ ਨਹੀਂ ਆਉਂਦੀ ਤੈਨੂੰ?
ਓਏ ਬੇਟਾ ਤੂੰ ਹੈ ਤਾਂ ਜਮੀ ਕੱਚਾ ਮੁੰਡਾ, ਤੂੰ ਤੇਰੇ ਵਿਆਹ ਦੀ ਉਮਰ ਕਿੱਥੇ ਹੈ? ਤੈਨੂੰ ਵਿਆਹ ਦਾ ਕੀ ਪਤਾ? ਮੈਨੂੰ ਤਜਰਬਾ ਵਿਆਹਾਂ ਦਾ।
ਅੱਗੇ ਵਿਆਹਾਂ ਦਾ ਤਜਰਬਾ ਕਿਉਂ, ਤੇਰੇ ਪੰਜਾਹ ਵਿਆਹ ਹੋਏ ਨੇ।
ਓਏ ਤੂੰ ਗੱਲ ਨਹੀਂ ਸਮਝਦਾ ਯਾਰ, ਇਹ ਤਾਂ ਉਹੀ ਤੇਰੇ ਜਵਾਕਾਂ ਨੇ ਗੱਲਾਂ ਨੇ।
ਓਏ ਮੈਂ ਮੇਰੀ ਗੱਲ ਸੁਣਾ ਬਾਪੂ, ਮੈਂ ਗੱਲਾਂ ਸਮਝੀ ਖੜਾ ਤੇਰੇ ਤੋਂ ਬਾਅਦ ਨਸਾਂ ਗੱਲ ਮੈਂ ਟੰਬੇ ਪੈਣਗੇ। ਮੈਂ ਕਹਿਣਾ ਕਾਹਨੂੰ ਬੋਲਣਾ, ਕਾਹਨੂੰ ਬੋਲਣਾ ਤੇਰੇ ਨਾਲ?
ਓਏ ਯਾਰ
ਤੂੰ ਹੱਦੀ ਹੱਦਾਂ ਟੱਪੀ ਤੁਰ ਜਾਂਦਾ, ਕਹੀਂ ਗਾਂ ਵੱਧ ਤੁਰ ਜਾਂਦਾ।
ਮੈਂ ਮਾੜਾ ਕੀ ਕਰਤਾ
ਨਾ ਹੋਰ ਕਾਸਰ ਕੀ ਰਹਿ ਜੂ, ਮੈਨੂੰ ਦੱਸ ਦੇ।
ਤੈਨੂੰ? ਆਪਣਾ ਘਰ ਆਇਆ ਹੈ ਨਹੀਂ ਹੈ, ਫੁੱਲਾਂ ਵਾਂਗ ਹਰਾ ਭਰਿਆ ਦਿਖਿਆ ਨਹੀਂ ਜਾਂਦਾ?
ਓਏ ਹਾਂ ਫਿਰ, ਓਏ ਮੈਂ ਵੀ ਕਹਿਣਾ ਵੀ ਹੁੱਲਾ, ਮੈਂ ਮੈਂ ਤੈਨੂੰ ਕਹੀ ਨਾ ਵੀ ਮੇਰਾ ਰਿਸ਼ਤਾ ਕਰਾ ਦੇ।
ਇਹਦਾ ਨਹੀਂ ਹਜੇ ਹੁੰਦਾ। ਤੈਨੂੰ ਕਿਹੜਾ ਕੁੜੀ ਦਿੰਦਾ ਯਾਰ?
ਹੁੰਦਾ ਨਹੀਂ, ਹੁੰਦਾ ਨਹੀਂ।
ਨਾ ਤੈਨਾਂ ਨਹੀਂ ਹੁੰਦਾ।
ਖੜ ਜਾ ਤੇਰੇ ਕਹੀ ਜਿੰਨੂੰ ਤੇਰੇ ਕਹੀਆਂ ਪਈਆਂ ਨੇ, ਤੇਰੇ ਖੌਂਪੜ ਤੇਰੇ
ਐ
ਤੇਰੇ ਕਹੀਆਂ ਤੇਰੇ ਖੌਂਪੜ ਚ ਪਈਆਂ। ਤੂੰ ਕੀ ਕੀ ਕਹਿਣਾ, ਕੀ ਕਹਿਣਾ ਹੈ?
ਐ ਕਰ, ਆ ਖਾਣਾ ਕਹੀ ਮਾਰ, ਕਹੀ ਖੁਬਦੀ ਨਹੀਂ।
ਓਏ ਤੂੰ ਰਹਿਣ ਦੇ, ਮੈਂ ਤੈਨੂੰ ਦੱਸਾਂ, ਰਹਿਣ ਦੇ ਤੂੰ।
ਆ ਸਰੀਰ ਇਹ ਜਿਹਾ ਕਹੀ ਖੁਬਦੀ ਨਹੀਂ ਸਰੀਰ ਚ।
ਖਵਾਉ ਤਾਂ ਮੈਂ ਦੋ ਮਿੰਟਾਂ ਦਊਂ, ਰੱਖ ਲੇਗਾ ਤੂੰ।
ਲੈ ਆ ਜਾ। ਓਏ ਤੂੰ ਲੋਹਾ ਸਰੀਰ ਆ ਲੋਹਾ, ਆ ਜਾ।
ਓ ਤੂੰ ਨੱਚ ਤੇਰੀ, ਮੈਂ ਵੜ ਦੂੰ ਤੈਨੂੰ ਦੱਸਾਂ ਗੱਲ।
ਓਏ ਭਾਜਨ ਸਿਆ,
ਉਹ ਖੜ ਜਾ ਯਾਰ, ਮੈਨੂੰ ਛੱਡ ਦੇ।
ਉਹ ਸੱਜੂ ਸਿਆਣਾ ਬਣ ਓਏ, ਰਹਿਣ ਦੇ ਜਵਾਕ ਨੂੰ, ਰਹਿਣ ਦੇ।
ਤੂੰ ਛੱਡ,
ਭਾਜਨ ਸਿਆ, ਅੱਜ ਕੱਲ ਦੀ ਲਾਦ ਹੱਥੋਂ ਨਿਕਲ ਚੁੱਕੀ ਐ।
ਹੱਥੋਂ ਨਿਕਲੇ ਰਾਤ ਨਹੀਂ
ਆਪਣੇ ਡਾ ਆਪਣੇ ਵਾਂਗੂ ਡਰ ਨਹੀਂ ਰਿਹਾ ਹੁਣ ਬਾਪੂਆਂ ਦਾ।
ਓਏ ਖੜ ਜਾ, ਸੁਣ
ਨਿਕਲੀ, ਬੁੜੇ ਨਿਕਲ ਗਏ ਹੱਥੋਂ ਬੁੜੇ।
ਓਏ ਤੂੰ
ਲੈ
ਦੇਖ ਲੈ ਕਿਵੇਂ ਬੋਲਦਾ ਤੁਹਾਡੇ ਮੂਹਰੇ ਭਾਈ।
ਖਰਜਾ ਖਾਸਮਾ ਵੀ
ਸੱਜੂ, ਸੁਧਰ ਜਾ ਮਾੜਾ ਮੋਟਾ,
ਬੋਲਦਾ ਨਾਲੇ ਹੋਰ
ਫੜ।
ਤੇਰੀ ਵੀ ਕਤੂਤ ਮਾੜੀ ਆਈ, ਰਹਿਣ ਦੇ।
ਨਹੀਂ ਭਾਜਨ, ਫੇਰ ਤੂੰ ਕਹਿਣਾ ਤੂੰ ਮਾੜਾ ਐ। ਦੇ ਤੁਹਾਡੇ ਮੂਹਰੇ ਕਹੀ ਮਾਰਦਾ ਭਾਈ ਮੇਰੇ।
ਓ ਚਾਚਾ ਤੂੰ ਕਾਹਨੂੰ ਪਾਗਲ ਹੋਇਆਗਾ ਤੂੰ? ਇਹ ਓਏ
ਆਪਦੇ ਕਰਤੂਤਾਂ ਦੱਸ ਆਪਦੀਆਂ।
ਓਏ ਖੜ ਜਾ ਭਾਈ, ਹੌਲੀ ਹੋ
ਖੜ ਜਾ ਗੁਰੂ।
ਇਹ ਬਲੱਡ ਵਧਿਆ ਪਿਆ ਯਾਰ।
ਜਾ।
ਉਹ ਕਿਉਂ ਤੁਸੀਂ ਲੜ ਕੇ ਮਰਨਾ ਹੈ?
ਓਏ ਇਹ ਮਾਰੂ ਮੈਨੂੰ ਹੁਣ, ਬੱਚਾ ਕਾਲ ਦਾ ਬੱਚਾ ਇਹ ਮਾਰੂ ਮੈਨੂੰ।
ਤੁਸੀਂ ਕਹਿੰਦੇ ਸ਼ਰੀਕਾ ਵਾਂਗੂ ਲੜਦੇ ਹੋ, ਹੈਗੇ ਤੁਸੀਂ ਪਿਓ ਪੁੱਤੋਂ।
ਇੱਕ ਮਿੰਟ, ਉਹ ਤੂੰ ਸਿਆਣਾ ਕਿਉਂ ਲੋਕਾਂ ਨੂੰ ਜੂਸ ਦਿਖਾਉਣਾ?
ਯਾਰ ਉਹ ਆ ਕੇ ਭਖਿਆ, ਮੈਂ ਕੀ ਕਿਹਾ ਕਿਸੇ ਨੂੰ?
ਉਹ ਤੂੰ ਬਹਿ ਕੇ ਰੋਟੀ ਖਾ ਲਾ ਕਿ ਨਹੀਂ ਖਾਣੀ ਤੈਂ?
ਮਹਾ ਆਪਣਾ ਤਾਂ ਹੀਲਾ ਹੋ ਗਿਆ।
ਹੀ ਕੀ ਮੱਕੀ ਹੀਲਾ ਹੋ ਗਿਆ ਤੇਰਾ?
ਮੈਂ ਤਾਂ ਵਿਆਹ ਕਰਾ ਰਿਹਾ ਹੁਣ ਭਾਈ।
ਲੈ ਲੈ ਦੇਖ ਲੈ,
ਲੈ ਆ ਦੇਖ ਲੈ
ਉਹ ਚਾਚਾ ਤੇਰੀ ਬਹਿ ਕੇ ਰੋਟੀ ਖਾਣ ਦੀ ਉਮਰ ਹੈ?
ਫਿਰ ਤੁਸੀਂ ਕੀ ਕਹੋਗੇ ਕਿ ਬੁੜਾ ਵਰਤਾ ਕਰੇ।
ਬਹਿ ਕੇ ਖਾਉਂ ਜਦੋਂ ਘਰ ਵਾਲੀ ਆ ਗਈ।
ਸੱਜੂ, ਮੇਰੀ ਗੱਲ ਸੁਣ, ਜੇ ਖਾ ਲਿਆ ਸਿਰ ਜੇ
ਓਏ ਉਹਦੀ ਵਿਆਹ ਕਰਾਉਣ ਦੀ ਉਮਰ ਹੈ?
ਉਹਦਾ ਯਾਰ ਜਵਾਕ ਹੈ ਯਾਰ ਪੁੱਤ, ਤੁਸੀਂ ਕਿਉਂ ਨਹੀਂ ਸਮਝਦੇ?
ਲੈ ਸੱਜੂ, ਸੱਜੂ ਜੇ ਤੇਰਾ ਵਿਆਹ ਹੋ ਗਿਆ ਉਹਨੂੰ ਡੋਲਾ ਕੌਣ ਕਰੂ?
ਉਹ ਅੱਜ ਕੱਲ ਵਿਚੋਲਾ ਲੱਖ ਰੁਪਏ ਲੈਂਦਾ, ਮੁੰਡਾ ਜਿਹੋ ਜਿਹਾ ਮਰਜੀ ਲਾਂਗੜਾ ਲੂਲਾ ਹੋਵੇ, ਰਿਸ਼ਤਾ ਪੱਕਾ। ਮੈਂ ਤਾਂ ਹੋਰ ਕਹਿਣਾ ਭਾਈ ਨਾ ਤੈਨੂੰ ਨਾ ਕਰਾਵਾਂ ਨਾਲ ਓਏ, ਦੋ ਲਿਆਉਣਾ ਇਕੱਠੀਆਂ।
ਹੱਥ ਬੰਨ, ਹੱਥ ਬੰਨ।
ਉਹ ਤੁਸੀਂ ਮੈਂ ਕਹਿੰਦਾ ਮੈਨੂੰ ਦਸ ਮਿੰਟ ਛੱਡ ਦੋ, ਮੈਂ ਇਹਦੇ ਹੁਣ ਦੋ
ਓਏ ਯਾਰ
ਉਹ ਖੜ ਜਾ ਭਾਈ, ਖੜ ਜਾ।
ਟੁਕੜੇ ਕਰ ਦੂੰ।
ਓਏ ਹੈਲੋ,
ਨਹੀਂ ਬਾਤ ਨਹੀਂ।
ਉਹ ਚਾਚਾ ਮੇਰੀ ਗੱਲ ਸੁਣ, ਤੂੰ ਆਪਦੀ ਉਮਰ ਦੇਖ ਹੈ।
ਉਹ ਉਹ
ਮੇਰੀ ਚਾਚੀ ਨੂੰ ਮਰੀ ਨੂੰ ਇਹ ਕਿੰਨੇ ਟਾਈਮ ਹੋਇਆ? ਪੰਜ ਸਾਲ ਹੋਏ ਨੇ। ਤੂੰ ਖਾਸਮਾ ਪਹਿਲਾਂ ਹੀ ਆਇਆ ਕੁਛ ਕਰਨ ਲੱਗ ਗਿਆ ਹੈ।
ਨਹੀਂ ਮੇਰੀ ਉਮਰ ਤਾਂ ਠੀਕ ਹੈ
ਇਹ ਇਹੋ ਜਿਹੀ ਉਹ ਇਹੋ ਜਿਹੀ ਗੱਲ ਆ ਗਿਆ ਬੰਦਾ ਪਹਿਲੀ ਉਮਰ ਕਰ ਚੰਗਾ ਲੱਗਦਾ, ਹੁਣ ਤੇਰੀ ਮਾਂ ਉਮਰ ਹੈ ਯਾਰ।
ਭਾਈ। ਮੇਰੀ ਗੱਲ ਸੁਣ, ਮੇਰੀ ਜਿਹੜੀ ਮਰਜ਼ੀ ਉਮਰ ਹੈ।
ਸੱਜੂ ਮੇਰੀ ਗੱਲ ਸੁਣ ਲੈ ਸੱਜੂ, ਜਵਾਕ ਦੀ ਉਮਰ ਵਿਆਹ ਕਰਾਉਂਦੇ ਆ, ਮੰਨ ਲਿਆ ਕਰ।
ਨਾ ਨਾ ਮੈਂ ਨਹੀਂ ਮੰਨਦਾ, ਮੈਂ ਹੁਣ ਜ਼ਬਾਨ ਦੇ ਚੁੱਕਿਆ।
ਉਹ ਜਵਾਕ ਘਰੋਂ ਬੇਘਰ ਹੋ ਜੂ, ਜਵਾਕ ਦਾ ਕੀ ਬਣੂ?
ਤੂੰ ਮੇਰੇ ਭਾਈਆਂ।
ਮੈਂ ਇਹਨੂੰ ਬੇਦਖਲ ਹੋਣ ਲੱਗਿਆ ਤੂੰ ਯਾਰ, ਇਹ ਕਿੱਡੀ ਗੱਲ ਹੈਗੀ?
ਲੈ
ਜਿਵੇਂ ਹੁਣ ਕਹੀ ਮਾਰਦਾ ਮੈਂ ਬੇਦਖਲ ਲੱਗਾ ਤੂੰ।
ਓਏ ਤੂੰ ਮਰ ਜਾਏਗਾ ਬਾਪੂ ਮੈਥੋਂ, ਤੈਨੂੰ ਦੱਸਾਂ ਗੱਲ।
ਓਏ
ਓਏ ਖੜ, ਉਹ ਖੜ, ਉਹ
ਉਹ
ਤੂੰ ਖੜ ਜਾ ਇੱਕ ਮਿੰਟ।
ਖੜ ਤੂੰ, ਉਹ ਤੂੰ ਠੰਡਾ ਰਹਿ ਮਾੜਾ
ਉਹ ਯਾਰ ਇਹ ਇਹ ਟਿਕਦਾ ਨਹੀਂ। ਉਹ ਚਾਚੇ
ਓਏ ਤੂੰ ਅੰਦਰ ਜਾ,
ਮੋਟਾ, ਤੂੰ ਅੰਦਰ ਜਾ।
ਇਹ ਸਮਝਦਾ ਨਹੀਂ, ਸਮਝਦਾ ਨਹੀਂ ਇਹ।
ਉਹ ਤੂੰ ਅੰਦਰ ਜਾ, ਤੂੰ ਅੰਦਰ ਜਾ ਯਾਰ, ਉਹ ਤੂੰ ਤੂੰ ਅੰਦਰ ਜਾ, ਤੂੰ ਅੰਦਰ ਜਾ, ਤੂੰ ਅੰਦਰ ਜਾ।
ਇਹਨੇ ਸਮਝਾਉਂਦੇ ਮੈਨੂੰ ਮਹੀਨਾ ਹੋ ਗਿਆ, ਸਮਝਦਾ ਨਹੀਂ।
ਸੱਜੂ ਮਾੜਾ ਮੋਟਾ ਬੰਦਾ ਬਣ ਜਾ।
ਮੈਂ ਤਾਂ ਬੰਦਾ ਹੀ ਆ।
ਤੁਹਾਡੇ ਘਰੇ ਕੋਈ ਹੋਰ ਆਉਂਦਾ ਪਿੰਡ? ਅਸੀਂ ਦੋਨੇ ਆਏ, ਮੈਨੂੰ ਠੱਗ ਲਿਆ ਉੱਥੋਂ ਬੈਠਣ ਨੂੰ।
ਪਿੰਡ ਚੋਂ ਕੋਈ ਤੁਹਾਡੇ ਘਰੇ ਵੜਦਾ ਵੀ ਐ? ਤੂੰ ਐ ਦੱਸ, ਇੱਥੇ ਤੁਸੀਂ ਪਿਓ ਵੱਢ ਕੇ ਮਰ ਜਾਂਦੇ ਪਿਓ ਪੁੱਤ, ਕੀ ਬਣਦਾ? ਕੌਣ ਉਹ ਕਰਦਾ ਤੁਹਾਡਾ?
ਉਹ ਮੈਂ ਤਾਂ ਉਹਨੂੰ ਕੁਛ ਨਹੀਂ ਕਿਹਾ, ਮੈਂ ਤਾਂ ਵਿਆਹ ਮੈਂ ਕਰਾ ਰਿਹਾ, ਉਹਦੇ ਕੀ ਚਲੂਣੇ ਲੜਦੇ ਨੇ।
ਰੱਜੇ, ਮੇਰੀ ਗੱਲ ਸੁਣ ਲੈ, ਤੂੰ ਸਿਆਣਾ, ਜੇ ਤੇਰੇ ਉਹ ਕਹੀ ਮਾਰਦਾ ਥੂ ਥੂ ਪਿੰਡ 'ਚ ਹੋ ਗਈ ਤੀ।
ਕਹੀ ਖੁੱਬਦੀ ਨਹੀਂ ਭਾਜਾਂ ਸਿਆ ਨਾ, ਤੈਨੂੰ ਪਤਾ ਵੀ ਸਰੀਰ ਕਹੇ ਜਾ ਇਹ
ਚਾਚਾ ਮੇਰੀ ਗੱਲ, ਚਾਚਾ ਮੇਰੀ ਮੇਰੀ ਚਾਚਾ ਮੇਰੀ ਚਾਚਾ, ਉਹ ਚਾਚਾ ਉਹ
ਓਏ ਮੈਂ ਮੰਨਦਾ,
ਦਾ ਗਾਡਰੀ ਆ ਲੋਹੇ ਦਾ।
ਖੜ ਜਾ, ਚਾਚਾ ਮੇਰੀ ਗੱਲ ਸੁਣ ਲੈ, ਤੂੰ ਸਿਆਣਾ ਬਿਆਣਾ ਬੰਦਾ, ਠੀਕ ਹੈ? ਤੇਰੀ ਉਮਰ ਹੈਗੀ ਤੇਰੇ ਪੁੱਤ ਨੂੰ ਵਿਆਹੁਣ ਦੀ, ਆਪਦੇ ਪੋਤੇ ਪੋਤੇ ਖੜਿਆਉਣ ਦੀ।
ਭਾਈ ਮੇਰਾ ਤਾਂ ਨਹੀਂ ਸਰਦਾ, ਮੈਂ ਤਾਂ ਦੇਖ ਲਓ ਵਿਆਹ ਕਰਾਉਂਗਾ, ਰਾਜੀ ਰਹੋ ਕਿ ਗੁੱਸੇ ਰਹੋ, ਮੈਂ ਤਾਂ ਕਰਾਉਂ।
ਚੱਲ ਚੱਲ ਠੀਕ ਹੈ, ਠੀਕ ਹੈ ਚਾਚਾ, ਤੇਰੀ ਮਰਜ਼ੀ ਤਾਂ ਵਿਆਹ ਕਰਾਉਣਾ,
ਹੂੰ ਹਾਂ ਹਾਂ
ਵਿਆਹ ਕਰਾ ਜੀ ਸਦਕੇ ਕਰਾ, ਸਾਰੀ ਉਮਰ ਤੇਰੀ ਜੇਲ੍ਹ ਚ ਲੰਘੂ ਫਿਰ।
ਹਾਂ ਕਰਾਵਾਂਗੇ। ਕਿਉਂ ਓਏ?
ਸਰਕਾਰ ਨੇ ਨਵਾਂ ਕਾਨੂੰਨ ਕੱਢਤਾ, ਜਿਹੜੇ ਬੰਦੇ ਨੇ ਪੰਜਾਹ ਸਾਲ ਤੋਂ ਬਾਅਦ ਵਿਆਹ ਕਰਾਇਆ ਉਮਰ ਕੈਦ ਹੋਊ ਉਹਨੂੰ।
ਹਾਂ ਹਾਂ ਅੱਛਾ ਜੀ,
ਹਾਂ
ਕਰਾ ਲਾ।
ਫਿਰ ਤਾਂ ਵਿਆਹ ਕਰਾਉਣ ਦਾ ਫਾਇਦਾ ਵੀ ਕੀ, ਸਾਰੀ ਉਮਰ ਹੀ ਜੇਲ੍ਹ ਚ ਲੰਘ ਗਈ। ਉਹ ਆਇਆ ਬੇਇੱਜ਼ਤੀ ਹੁੰਦੀ, ਬੇਇੱਜ਼ਤੀ ਚ ਝੱਲੀਆਂ ਦੇ ਅੱਗੇ ਕਿਹੜਾ ਝੰਡੇ ਝੂਲਦੇ ਨੇ, ਪਰ ਜੇਲ੍ਹ ਵਾਲੀ ਗੱਲ ਤਾਂ ਨਹੀਂ ਚੱਲੀ ਜਾਣੀ। ਓਏ ਮੈਂ ਤਾਂ ਉਹੀ ਜਾਣ ਕੇ ਚੌੜ ਕਰਦਾ ਜਵਾਕ ਨੂੰ, ਰਿਹਾੜ ਜੀ ਮਾਂ ਦੇਖੀ ਕੀ ਕਹਿੰਦਾ।
ਨਾ ਕਰਾ ਲਾ।
ਨਾ ਆਪਾਂ ਤਾਂ ਕਾਹਨੂੰ ਕਰਾਉਣਾ ਕੰਮ, ਉਮਰ ਹੀ ਨਹੀਂ ਹੈਗੀ, ਉਮਰ ਹੀ ਨਹੀਂ ਹੈਗੀ।
ਆ ਦੇਖ ਲੈ, ਹੈ ਉਮਰ ਨਹੀਂ ਹੈਗੀ।
ਉਹ ਕਰੰਟ ਕਿੱਥੇ ਹੁਣ ਪਹਿਲਾਂ ਵਾਲਾ।
ਹਾਂ ਤੇ ਫਿਰ ਮੈਂ ਐ ਕਹਿਣਾ, ਫਿਰ ਉਹਦੀ ਤੋਰੀ ਵਿਆਹ ਦੀ ਗੱਲ ਆਉਂਦੀ ਉਹ ਮੈਂ ਐ
ਤੋਰੋ ਤੋਰੋ ਤੋਰ ਲੋ, ਮੈਂ ਆਪਾਂ ਨੂੰ ਇਹ ਚੀਜ਼ ਦਾ ਕੋਈ ਪਤਾ ਨਹੀਂ ਭਾਈ।
ਓਏ ਗੱਲ ਤਾਂ ਸੁਣ ਲੈ ਪਹਿਲਾਂ, ਮੁੰਡੇ ਨੂੰ ਰਿਸ਼ਤਾ ਕਰਾਈਏ।
ਨਹੀਂ ਗੁਰੂ,
ਕਰਾ ਦੋ ਕਰਾ ਦੋ, ਜਿਹਨੂੰ ਕਰਾਉਣਾ ਕਰਾ ਦੋ।
ਐ ਐਤਵਾਰ ਨੂੰ ਐਤਵਾਰ ਨੂੰ ਮੈਂ ਵਿਚੋਲਾ ਲੈ ਕੇ ਆਉਣਾ ਫਿਰ, ਠੀਕ ਹੈ?
ਲਿਆ ਉਹਦੇ ਨਾਲ ਗੱਲ ਕਰ ਲਓ, ਮੈਨੂੰ ਤਾਂ ਪਤਾ ਨਹੀਂ। ਬਸ ਠੀਕ ਹੈ। ਉਹ
ਉਹ ਤੂੰ ਫੇਰ ਫੇਰ ਵੀ ਤੂੰ ਬਾਪ ਤਾਂ ਹੈਗਾ ਬੈਠਿਆਂ ਕੋਲੇ।
ਬਾਪ ਨੂੰ ਬਾਹਲੇ ਫੁੱਲ ਪਾਉਂਦਾ ਉਹ।
ਉਹ ਯਾਰ ਕੁੜੀਆਂ ਨਾਲ ਗੱਲਬਾਤ ਕਰੇਗਾ।
ਨਹੀਂ ਫੇਰ ਵੀ ਕਰ ਲੇਗਾ?
ਕਰ ਲੈ ਕਰ ਲੈ ਕੋਈ ਨਾ, ਕਰ ਲੈ ਜਿਹੜਾ ਤੂੰ ਆਪੇ। ਹਾਂ ਵੀ ਕਰ ਲਿਆਓ ਲਿਆਓ ਯਾਰ ਲਿਆਓ।
ਲਿਆਵਾਂ ਵਿਚੋਲੇ ਐਤਵਾਰ ਨੂੰ?
ਇਹ ਮੁੰਡਾ ਬਤੂਲਾ ਲੈ ਕੇ ਆਊ।
ਬਸ ਬਸ ਠੀਕ ਹੈ, ਆਇਆ ਤਾਂ ਆਇਆ ਤਾਂ।
ਦਿਲ ਟੁੱਟ ਗਿਆ ਬਸ ਮੇਰਾ ਹੁਣ।
ਚੱਲ ਚੰਗਾ ਚਾਚਾ, ਤਿਆਰੀ ਰੱਖੀ ਚੰਗਾ, ਐਤਵਾਰ ਨੂੰ ਐਤਵਾਰ ਨੂੰ ਆਵਾਂਗੇ ਅਸੀਂ।
ਨਾ ਨਾ ਦਿਲ
ਹੌਸਲਾ ਰੱਖ।
ਹਾਂ।
ਹੌਸਲਾ ਕੀ ਮਕਲਾਵੇ ਦੇ ਰੱਖਾਂ, ਮੇਰੇ ਤਾਂ ਮੇਰੇ ਨਾਲ ਦਸ ਸਾਲ ਉਮਰ ਦੇ ਘੱਟ ਗਏ ਹੁੰਦੇ ਨੇ ਜਿਵੇਂ। ਆਹ ਸ੍ਰੀ ਕਹਿਣੀ ਚ ਨਹੀਂ ਰਿਹਾ ਓਏ ਉਹਦੀ।